ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਬਹੁਤ ਹੀ ਜ਼ਿਆਦਾ ਲਾਜਵਾਬ, ਬਹੁਤ ਹੀ ਜ਼ਿਆਦਾ ਟੇਸਟੀ ਆਲੂ ਵੜੀਆਂ ਦੀ ਸਬਜ਼ੀ। ਇੱਕ ਵਾਰੀ ਤੁਸੀਂ ਇਸ ਰੈਸਿਪੀ ਨੂੰ ਟਰਾਈ ਕਰਕੇ ਦੇਖਿਓ, ਦੋ ਦੀ ਜਗ੍ਹਾ ਤੁਸੀਂ ਚਾਰ ਰੋਟੀ ਖਾ ਜਾਓਗੇ। ਬਹੁਤ ਹੀ ਲਾਜਵਾਬ ਸਬਜ਼ੀ ਬਣ ਕੇ ਰੈਡੀ ਹੋਈ ਹੈ। ਆਲੂ ਵੜੀਆਂ ਦੀ ਸਬਜ਼ੀ ਬਣਾਉਣ ਲਈ ਅਸੀਂ ਕੜਾਈ ਦੇ ਵਿੱਚ ਵੱਡਾ ਇੱਕ ਚਮਚ ਸਰੋਂ ਦਾ ਤੇਲ ਐਡ ਕੀਤਾ ਹੈ। ਇਸ ਦੇ ਵਿੱਚ ਐਡ ਕਰਾਂਗੇ ਦੋ ਅੰਮ੍ਰਿਤਸਰੀ ਵੜੀਆਂ। ਵੜੀਆਂ ਜਿਹੜੀਆਂ ਦੋ ਤਿੰਨ ਤਰ੍ਹਾਂ ਦੀਆਂ ਆਉਂਦੀਆਂ ਨੇ ਤੇ ਅੰਮ੍ਰਿਤਸਰੀ ਵੜੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਕਰਾਰੀਆਂ ਹੁੰਦੀਆਂ ਨੇ। ਇਹਨਾਂ ਵੜੀਆਂ ਨੂੰ ਆਪਾਂ ਤੇਲ ਦੇ ਵਿੱਚ ਬਹੁਤ ਹੀ ਵਧੀਆ ਸੇਕ ਲੈਣਾ ਹੈ, ਜਿੰਨਾ ਚਿਰ ਤੱਕ ਇਸ ਦਾ ਕਲਰ ਲਾਲ ਨਹੀਂ ਹੋ ਜਾਂਦਾ। ਇਸ ਤਰੀਕੇ ਨਾਲ ਉਲਟਾਉਂਦੇ ਪਲਟਾਉਂਦੇ ਚਾਰੋਂ ਸਾਈਡ ਤੋਂ ਬਹੁਤ ਹੀ ਵਧੀਆ ਵੜੀਆਂ ਸੇਕ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਵੜੀਆਂ ਜਿਹੜੀਆਂ ਟੁੱਟਣੀਆਂ ਸ਼ੁਰੂ ਹੋ ਚੁੱਕੀਆਂ ਹੈ ਤੇ ਵੜੀਆਂ ਸਾਡੀਆਂ ਭੁੱਜ ਕੇ ਬਿਲਕੁਲ ਰੈਡੀ ਹੋ ਚੁੱਕੀਆਂ ਤੇ ਹੁਣ ਅਸੀਂ ਇਸ ਨੂੰ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਤੇ ਇਸ ਨੂੰ ਆਪਾਂ ਛੋਟੇ ਛੋਟੇ ਪੀਸਿਸ ਦੇ ਵਿੱਚ ਤੋੜ ਕੇ ਤਿਆਰ ਕਰ ਲਵਾਂਗੇ। ਜੇ ਤੁਹਾਨੂੰ ਵੱਡੇ ਪੀਸਿਸ ਦੇ ਵਿੱਚ ਤੋੜਨੀ ਹੈ ਤੇ ਵੱਡੇ ਪੀਸਿਸ ਦੇ ਵਿੱਚ ਵੀ ਤੋੜ ਕੇ ਤਿਆਰ ਕਰ ਸਕਦੇ ਹੋ। ਤੇ ਹੁਣ ਅਸੀਂ ਇਸੇ ਤੇਲ ਦੇ ਵਿੱਚ ਐਡ ਕਰਾਂਗੇ ਇੱਕ ਚਮਚ ਛੋਟਾ ਸਾਬਤ ਜੀਰਾ। ਬਹੁਤ ਹੀ ਵਧੀਆ ਭੁੰਨ ਲਵਾਂਗੇ। ਦੋ ਕੁ ਤੇਜ ਪੱਤੇ ਐਡ ਕਰ ਦਵਾਂਗੇ, ਥੋੜੀ ਜਿਹੀ ਹਿੰਗ ਐਡ ਕਰ ਦਵਾਂਗੇ ਤੇ ਮਿਕਸ ਕਰ ਲਵਾਂਗੇ। ਹੁਣ ਇਹ ਸਾਰੀਆਂ ਚੀਜ਼ਾਂ ਬਹੁਤ ਹੀ ਵਧੀਆ ਭੁੱਜ ਚੁੱਕੀਆਂ ਤੇ ਹੁਣ ਅਸੀਂ ਇਸ ਦੇ ਵਿੱਚ ਪਾਵਾਂਗੇ ਦੋ ਪਿਆਜ਼ ਦੀ ਪਿਊਰੀ ਬਣਾ ਕੇ ਅਸੀਂ ਰੈਡੀ ਕਰ ਲਈ ਹੈ, ਗ੍ਰਾਈਂਡਰ ਜਾਰ ਦੇ ਵਿੱਚ ਐਡ ਕਰਾਂਗੇ। ਆਲੂ ਵੜੀਆਂ ਦੀ ਸਬਜ਼ੀ ਜਿਹੜੀ ਹੈ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਨੈਕਸਟ ਅਸੀਂ ਐਡ ਕਰਾਂਗੇ ਇਸ ਦੇ ਵਿੱਚ ਅਦਰਕ ਲਸਣ ਦੀ ਪੇਸਟ। Mix well. ਦੇ ਵਿੱਚ ਐਡ ਕਰਾਂਗੇ ਨਮਕ ਟੇਸਟ ਅਕੋਰਡਿੰਗ। ਇੱਕ ਛੋਟਾ ਚਮਚ ਹਲਦੀ ਪਾਊਡਰ।
1 ਛੋਟਾ ਚਮਚ ਧਨੀਆ ਪਾਊਡਰ, 1 ਛੋਟਾ ਚਮਚ ਜੀਰਾ ਪਾਊਡਰ, 1 ਛੋਟਾ ਚਮਚ ਦੇਗੀ ਮਿਰਚ ਪਾਊਡਰ। Mix well. ਮਸਾਲੇ ਨੂੰ बहुत ही अच्छे से पकाएंगे। इसी के साथ हम डाल देंगे ਟਮਾਟਰ ਦੀ ਪਿਊਰੀ। ਇਹ ਵੀ ਮੈਂ ਤਿੰਨ ਟਮਾਟਰ ਮੀਡੀਅਮ ਸਾਈਜ਼ 'ਚ ਲੈ ਕੇ ਤੇ ਪਿਊਰੀ ਬਣਾ ਲਈ ਸੀ। ਮਿਕਸ ਕਰ ਲਵਾਂਗੇ। ਇਹਦੇ ਨਾਲ ਹੀ ਦੋ ਸਾਬਤ ਹਰੀਆਂ ਮਿਰਚਾਂ ਐਡ ਕਰ ਦੇਵਾਂਗੇ, ਕਿਉਂਕਿ ਵੜੀਆਂ ਦੇ ਵਿੱਚ ਆਲਰੇਡੀ ਹੀ ਮਿਰਚ ਹੁੰਦੀ ਹੈ। ਮਸਾਲਾ ਸਾਡਾ ਭੁੱਜ ਕੇ ਬਹੁਤ ਹੀ ਵਧੀਆ ਰੈਡੀ ਹੋ ਚੁੱਕਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਇਸ ਸਟੇਜ ਤੇ ਅਸੀਂ ਮੀਡੀਅਮ ਸਾਈਜ਼ ਕੱਟ ਕੀਤੇ ਹੋਏ ਆਲੂ ਐਡ ਕਰ ਦੇਵਾਂਗੇ। ਮੈਂ ਇਸ ਦੇ ਵਿੱਚ ਹਾਫ kg ਆਲੂ ਲਏ ਨੇ। ਤੇ ਜੋ ਅਸੀਂ ਭੁੰਨ ਕੇ ਰੈਡੀ ਕੀਤੀਆਂ ਹੋਈਆਂ ਸੀ ਵੜੀਆਂ, ਉਸ ਨੂੰ ਆਪਾਂ ਬਰੀਕ ਕੁੱਟ ਕੇ ਐਡ ਕਰ ਦੇਵਾਂਗੇ। ਆਲੂ ਤੇ ਵੜੀਆਂ ਨੂੰ ਬਹੁਤ ਹੀ ਵਧੀਆ ਮਸਾਲੇ ਦੇ ਵਿੱਚ ਮਿਕਸ ਕਰਾਂਗੇ। ਤੇ ਇਸ ਦੇ ਵਿੱਚ 2 ਕੱਪ ਪਾਣੀ ਐਡ ਕਰਾਂਗੇ। ਮਿਕਸ ਕਰਨ ਤੋਂ ਬਾਅਦ ਇਸ ਦੇ ਉੱਪਰ ਢੱਕਣ ਲਗਾ ਦੇਵਾਂਗੇ ਤੇ ਆਲੂ ਤੇ ਵੜੀਆਂ ਨੂੰ 10 ਕੁ ਮਿੰਟ ਅਸੀਂ ਕੁੱਕ ਹੋਣ ਦੇਵਾਂਗੇ। 10 ਮਿੰਟ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਆਲੂ ਵੜੀਆਂ ਦੇ ਉੱਪਰ ਕਲਰ ਕਿੰਨਾ ਪਿਆਰਾ ਆਇਆ ਹੋਇਆ ਹੈ। ਦੇਖਣ 'ਚ ਤੁਹਾਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗ ਰਹੀਆਂ ਨੇ, ਖਾਣ ਦੇ ਵਿੱਚ ਉਹ ਤੋਂ ਦੁੱਗਣਾ ਸਵਾਦ ਲੱਗਣਗੀਆਂ ਤੁਹਾਨੂੰ। 1 ਚਮਚ ਹੱਥ ਨਾਲ ਕ੍ਰਸ਼ ਕਰਕੇ ਕਸੂਰੀ ਮੇਥੀ ਐਡ ਕਰਾਂਗੇ। ਇਸ ਨਾਲ ਫਲੇਵਰ ਜਿਹੜਾ ਹੈ ਆਲੂ ਵੜੀਆਂ ਦੇ ਵਿੱਚ ਬਹੁਤ ਹੀ ਵਧੀਆ ਆਵੇਗਾ। ਹੁਣ ਅਸੀਂ ਹਰਾ ਧਨੀਆ ਤੇ ਗਰਮ ਮਸਾਲਾ ਐਡ ਕਰਨ ਤੋਂ ਬਾਅਦ ਸਾਡੀ ਆਲੂ ਵੜੀਆਂ ਦੀ ਬਹੁਤ ਹੀ ਜ਼ਿਆਦਾ ਲਾਜਵਾਬ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਇਸ ਨੂੰ ਤੁਸੀਂ ਗਰਮਾ ਗਰਮ ਚਪਾਤੀ ਦੇ ਨਾਲ ਸਰਵ ਕਰੋ। ਰੈਸਿਪੀ ਤੁਹਾਨੂੰ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹਾਲੇ ਤੱਕ ਨਵੇਂ ਹੋ ਤੇ ਇਸ ਤਰ੍ਹਾਂ ਦੀ ਹੋਰ ਨਿਊ ਵੀਡੀਓ ਦੇਖਣ ਲਈ ਸਾਡੇ Dilbir Rasoi ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ।